ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਸ਼ਟਲ ਵਾਲੀ ਲੈਸ ਮੈਂ ਲੈ ਕੇ ਆਈ ਹਾਂ, ਨਵਾਂ ਡਿਜ਼ਾਈਨ ਲੈ ਕੇ ਆਈ ਹਾਂ ਇਹਦੇ ਵਿੱਚ। ਤੇ ਅੱਜ ਆਪਾਂ ਇਹਦੇ ਵਿੱਚ ਗੋਲ ਟਿੱਕੀਆਂ ਬਣਾਉਣੀਆਂ ਸਿਖਾਵਾਂਗੇ, ਵੇਖਾਂਗੇ ਕਿ ਗੋਲ ਟਿੱਕੀਆਂ ਜਿਹੜੀਆਂ ਉਹ ਆਪਾਂ ਕਿਸ ਤਰੀਕੇ ਦੇ ਨਾਲ ਬਣਾ ਸਕਦੇ ਹਾਂ। ਪਹਿਲਾਂ ਤੁਹਾਨੂੰ ਮੈਂ ਸਿੰਗਲ ਲੈਸ ਬਣਾਉਣੀ ਦੱਸੀ, ਫਿਰ ਡਬਲ ਦੱਸੀ, ਹੁਣ ਅੱਜ ਸ਼ਟਲ ਵਾਲੀ ਲੈਸ ਦਾ ਇਹ ਪੰਜਵਾਂ ਦਿਨ ਆ ਤੇ ਪੰਜਵੇਂ ਦਿਨ ਦੇ ਵਿੱਚ ਆਪਾਂ ਗੋਲ ਟਿੱਕੀਆਂ ਬਣਾਉਣਾ ਸਿੱਖਾਂਗੇ। ਤੇ ਇਹਦੇ ਉੱਪਰ ਧਾਗਾ ਜਿਹੜਾ ਉਹ ਮੈਂ ਲਪੇਟ ਲਿਆ ਆ ਤੇ ਬਹੁਤ ਹੀ ਸੋਹਣੀਆਂ ਲੱਗਦੀਆਂ ਇਹ ਵੀ ਬਣੀਆਂ ਹੋਈਆਂ। ਤੁਸੀਂ ਇਸ ਨੂੰ ਕਿਸੇ ਵੀ ਆਪਣੇ ਸੂਟ ਤੇ ਬਣਾ ਸਕਦੇ ਜੇ। ਅੱਗੇ ਜਾ ਕੇ ਆਪਾਂ ਤੁਹਾਨੂੰ ਇਹਦੇ ਨਾਲ ਸੂਟ ਬਣਾਉਣੇ ਵੀ ਦੱਸਾਂਗੇ ਕਿ ਸੂਟ ਦੇ ਉੱਪਰ ਆਪਾਂ ਇਹਦੇ ਡਿਜ਼ਾਈਨ ਜਿਹੜੇ ਉਹ ਕਿਸ ਤਰੀਕੇ ਦੇ ਨਾਲ ਬਣਾਵਾਂਗੇ, ਕਿਸ ਤਰ੍ਹਾਂ ਆਪਾਂ ਬਾਕੀ ਨਾਲ ਥੋੜ੍ਹੀ ਹੱਥ ਦੀ ਕਢਾਈ ਕਰਕੇ ਤੇ ਨਾਲ ਇਹ ਵਾਲੀਆਂ ਟਿੱਕੀਆਂ ਜਿਹੜੀਆਂ ਫਲਾਵਰ ਦੀ ਜਗ੍ਹਾ ਤੇ ਆਪਾਂ ਯੂਜ਼ ਕਰ ਸਕਦੇ ਹਾਂ। ਤੇ ਅੱਗੇ ਵੀਡੀਓ ਵਿੱਚ ਮੈਂ ਤੁਹਾਨੂੰ ਇਹ ਵੀ ਦੱਸਾਂਗੀ। ਹੁਣ ਆਪਾਂ ਜਿਹੜੇ ਟਿੱਕੀਆਂ ਉਹ ਬਣਾਉਣੀਆਂ ਸ਼ੁਰੂ ਕਰਦੇ ਹਾਂ। ਸਟਾਰਟਿੰਗ ਤੋਂ ਆਪਾਂ ਉਸੇ ਤਰ੍ਹਾਂ ਪਹਿਲਾਂ ਇੱਕ ਗੋਲ ਟਿੱਕੀ ਬਣਾਉਣੀ ਆ। ਜਦੋਂ ਵੀ ਸ਼ਟਲ ਵਾਲੀ ਲੈਸ ਦਾ ਕੋਈ ਵੀ ਆਪਾਂ ਬਣਾਉਣਾ ਆ, ਪਹਿਲਾਂ ਇਹ ਜਿਹੜੀ ਗੋਲ ਟਿੱਕੀ ਆ ਇਹ ਬੰਨੀ ਬੰਨੀ ਆ। ਇਹ ਤੁਸੀਂ ਆਪਣੀ ਮਰਜ਼ੀ ਦੇ ਨਾਲ ਵੱਡੇ ਛੋਟੇ ਬਣਾ ਸਕਦੇ ਜੇ। ਮੈਂ ਇੱਥੇ 2, 4, 6, 8 ਤੇ 1 9 ਟਾਂਕੇ ਲਏ ਨੇ। ਇਸ ਤੋਂ ਬਾਅਦ ਹੁਣ ਲੂਪ ਬਣਾਵਾਂਗੇ। ਇਸ ਤਰ੍ਹਾਂ ਕਰਕੇ ਲੂਪ ਬਣਾਉਣਾ ਪਹਿਲਾਂ ਵੀ ਦੱਸਿਆ ਆ, ਤੁਸੀਂ ਮੇਰੀ ਪਹਿਲੀ ਵੀਡੀਓ ਦੇਖ ਸਕਦੇ ਜੇ, ਜਿਹਦੇ ਵਿੱਚ ਸਾਰਾ ਪ੍ਰੋਪਰ ਦੱਸਿਆ ਹੈ ਕਿ ਲੈਸ ਆਪਾਂ ਬਣਾਉਣੀ ਕਿਸ ਤਰ੍ਹਾਂ ਹੈ। ਆਪਾਂ 8-8 ਟਾਂਕੇ ਲੈਂਦੇ ਜਾਵਾਂਗੇ। 8 ਟਾਂਕੇ ਲੈਣ ਤੋਂ ਬਾਅਦ ਫਿਰ ਲੂਪ ਬਣਾਵਾਂਗੇ। ਤੇ ਬਹੁਤ ਸਾਰੇ ਭੈਣਾਂ ਦੇ ਕਮੈਂਟ ਆ ਰਹੇ ਨੇ, ਉਹਨਾਂ ਦੀਆਂ ਯਾਦਾਂ ਤਾਜ਼ਾ ਹੋ ਰਹੀਆਂ ਨੇ ਤੇ ਬਹੁਤ ਹੀ ਵਧੀਆ ਲੱਗ ਰਿਹਾ ਹੈ ਜਦੋਂ ਭੈਣਾਂ ਕਮੈਂਟ ਕਰਦੀਆਂ ਨੇ। ਅੱਜ ਕਿਸੇ ਭੈਣ ਨੇ ਕਮੈਂਟ ਕੀਤਾ ਸੀ ਕਿ ਮੇਰੇ ਕੋਲ 1975 ਦਾ ਸ਼ਟਲ ਪਿਆ ਹੋਇਆ ਆ ਤੇ ਬਹੁਤ ਜ਼ਿਆਦਾ ਹੀ ਖੁਸ਼ੀ ਹੁੰਦੀ ਹੈ ਜਦੋਂ ਵੀ ਕੋਈ ਆਪਾਂ ਇੰਨਾ ਕੁ ਕੰਮ ਕਰ ਸਕੀਏ ਕਿ ਕਿਸੇ ਦੀਆਂ ਯਾਦਾਂ ਨੂੰ ਤਾਜ਼ਾ ਕਰ ਸਕੀਏ। ਪੁਰਾਣੀਆਂ ਚੀਜ਼ਾਂ ਹਮੇਸ਼ਾ ਜਿਹੜੀਆਂ ਉਹ ਮਤਲਬ ਕਿ ਵਧੀਆ ਲੱਗਦੀਆਂ ਨੇ। ਅੱਜ ਭਾਵੇਂ ਜਿਸ ਤਰ੍ਹਾਂ ਦਾ ਮਰਜ਼ੀ ਯੁੱਗ ਚੱਲ ਪਿਆ, ਪਰ ਪੁਰਾਣੀਆਂ ਚੀਜ਼ਾਂ ਦਾ ਜਿਹੜਾ ਆ ਉਹ ਆਪਣਾ ਹੀ ਇੱਕ ਮਜ਼ਾ ਹੁੰਦਾ ਆ। ਉਹ ਚੀਜ਼ਾਂ ਜਿਨ੍ਹਾਂ ਨੇ ਉਹ ਵੇਖੀਆਂ ਨੇ ਉਹਨਾਂ ਨੂੰ ਉਹ ਚੀਜ਼ਾਂ ਬਹੁਤ ਹੀ ਵਧੀਆ ਲੱਗਦੀਆਂ ਨੇ ਤੇ ਜਿਨ੍ਹਾਂ ਨੇ ਆਪਣੇ ਹੱਥੀਂ ਕੋਈ ਕੰਮ ਕੀਤਾ ਹੈ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ ਕਿ ਜਦੋਂ ਕਿਸੇ ਵੀ ਪੁਰਾਣੀ ਚੀਜ਼ ਨੂੰ ਦੇਖਦੇ ਜਾਂ ਕਦੀ ਆਪਾਂ ਕੋਈ ਪੁਰਾਣਾ ਕੰਮ ਕੀਤਾ ਹੋਏ ਤੇ ਦੁਬਾਰਾ ਫਿਰ ਸਾਡੇ ਸਾਹਮਣੇ ਆ ਜੇ ਤੇ ਬਹੁਤ ਹੀ ਵਧੀਆ ਲੱਗਦਾ। ਅੱਜ ਜਦੋਂ ਮੈਂ ਭੈਣ ਦੇ ਕਮੈਂਟ ਪੜ੍ਹੇ ਕਿ 1975 ਦਾ ਸ਼ਟਲ ਆ ਮੇਰੇ ਕੋਲ, ਤੇ ਮੈਨੂੰ ਬਹੁਤ ਜ਼ਿਆਦਾ ਹੀ ਖੁਸ਼ੀ ਹੋਈ। ਤੇ ਇਹ ਵੇਖੋ, ਇਸ ਤਰੀਕੇ ਦੇ ਨਾਲ ਆਪਾਂ ਇੱਕ ਟਿੱਕੀ ਬਣਾ ਲਈ ਆ। ਤੇ ਜਦੋਂ ਆਪਾਂ ਲੰਬੀ ਲੈਸ ਬਣਾਈ ਸੀ ਤੇ ਇੱਥੇ ਥੋੜ੍ਹੀ ਜਿੰਨੀ ਆਪਾਂ ਸਪੇਸ ਛੱਡੀ ਸੀ। ਜਦੋਂ ਆਪਾਂ ਡਬਲ ਲੈਸ ਬਣਾਈ ਉਦੋਂ ਵੀ ਇੱਥੇ ਥੋੜ੍ਹੀ ਜਿੰਨੀ ਸਪੇਸ ਛੱਡੀ। ਹੁਣ ਜਦੋਂ ਆਪਾਂ ਗੋਲ ਟਿੱਕੀ ਬਣਾਉਣੀ ਆ, ਇਹਨੂੰ ਚੰਗੇ ਤਰੀਕੇ ਦੇ ਨਾਲ ਇਸ ਤਰ੍ਹਾਂ ਟਾਈਟ ਕਰ ਲੈਣਾ ਆ। ਜਦੋਂ ਆਪਾਂ ਗੋਲ ਫਲਾਵਰ ਬਣਾਉਣਾ ਹੈ ਤੇ ਉਦੋਂ ਆਪਾਂ ਇੱਥੇ ਬਿਲਕੁਲ ਵੀ ਸਪੇਸ ਨਹੀਂ ਛੱਡਣੀ। ਵੇਖੋ, ਬਿਲਕੁਲ ਇੱਥੇ ਆਪਾਂ ਰੱਖਣਾ ਆ ਧਾਗਾ ਤੇ ਇੱਕ ਟਿੱਕੀ ਹੋਰ ਬਣਾਵਾਂਗੇ।
1, 2, 3, 4, 5, 6, 7, 8, 1, 9। ਫਿਰ ਇਹਨੂੰ ਆਪਾਂ ਇਹਦੇ ਨਾਲ ਅਟੈਚ ਕਰਨਾ ਹੈ। ਤੁਸੀਂ ਮੇਰੀ ਪਹਿਲੀ, ਦੂਸਰੀ, ਤੀਸਰੀ ਵੀਡੀਓ ਵੇਖ ਸਕਦੇ ਹੋ, ਉਹਦੇ ਵਿੱਚ ਇਹ ਸਾਰਾ ਕੁਝ ਦੱਸਿਆ ਹੈ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਇਹਦੇ ਨਾਲ ਜੋੜ ਲੈਣਾ ਹੈ। ਇਸ ਤੋਂ ਬਾਅਦ ਫਿਰ 1, 2, 3, 4, 5, 6, 7, 8 ਤੇ 9। 9 ਬਣਾਉਣ ਤੋਂ ਬਾਅਦ ਫਿਰ ਆਪਾਂ ਲੂਪ ਬਣਾ ਲੈਣਾ ਵਾ। 2, 3, 4, 5, 6, 7, 8, 9। 9 ਬਣਾਉਣ ਤੋਂ ਬਾਅਦ ਫਿਰ ਲੂਪ ਬਣਾਵਾਂਗੇ। 2, 3, 4, 5, 6, 7, 8, 9। ਫਿਰ ਆਪਾਂ ਇਹਨੂੰ ਗੋਲ ਕਰ ਦੇਣਾ। ਇਸ ਤਰ੍ਹਾਂ ਕਰਕੇ ਖਿੱਚ ਕੇ ਇਹਨੂੰ ਆਪਾਂ ਫਿਰ ਗੋਲ ਕਰ ਦੇਣਾ। ਹੁਣ ਇਹ ਸਾਡੇ ਦੋ ਬਣ ਗਏ। ਇਸ ਤੋਂ ਬਾਅਦ ਫਿਰ ਆਪਾਂ ਬਿਲਕੁਲ ਟਾਈਟਲੀ ਇੱਥੇ ਬਣਾਵਾਂਗੇ ਤੀਸਰਾ ਆਪਣਾ। 1, 2, 3, 4, 5, 6, 7, 8, 9। 9 ਤੋਂ ਬਾਅਦ ਆਪਾਂ ਇਹਨੂੰ ਇਸ ਟਿੱਕੀ ਦੇ ਨਾਲ ਅਟੈਚ ਕਰ ਲੈਣਾ, ਇਸ ਤਰੀਕੇ ਦੇ ਨਾਲ। ਫਿਰ ਵੇਖੋ, 1, 2, 3, 4, 5, 6, 7, 8, 9। ਫਿਰ ਲੂਪ ਬਣਾਵਾਂਗੇ। 2, 3, 4, 5, 6, 7, 8, 9। 9 ਬਣਾਉਣ ਤੋਂ ਬਾਅਦ ਫਿਰ ਆਪਾਂ ਲੂਪ ਬਣਾਵਾਂਗੇ। 1, 2, 3, 4, 5, 6, 7, 8, 9। ਫਿਰ ਆਪਾਂ ਇਹਨੂੰ ਟਾਈਟ ਕਰ ਲੈਣਾ। ਵੇਖੋ, ਤੁਸੀਂ ਇਸ ਤਰੀਕੇ ਦੇ ਨਾਲ ਵੀ ਆਪਣੇ ਕਿਸੇ ਸੂਟ ਤੇ ਫਲਾਵਰ ਜਿਹੜਾ ਉਹ ਵਰਤ ਸਕਦੇ ਜੇ। ਇਸ ਤਰੀਕੇ ਨਾਲ ਵੀ ਬਹੁਤ ਸੋਹਣਾ ਲੱਗੇਗਾ, ਬਟ ਆਪਾਂ ਗੋਲ ਬਣਾਵਾਂਗੇ। ਆਪਾਂ ਇਹਦੇ ਨਾਲ ਦੋ ਟਿੱਕੀਆਂ ਹੋਰ ਬਣਾਵਾਂਗੇ। ਸੌਰੀ, ਮੇਰੇ ਕੋਲ ਵੀ ਕਾਫੀ ਪੁਰਾਣਾ ਸ਼ਟਲ ਆ, ਇਸ ਲਈ ਥੋੜ੍ਹਾ ਇਹ ਲੂਜ਼ ਹੋਇਆ ਆ। ਹੁਣ ਜਦੋਂ ਵੀ ਕਿਤੇ ਬਾਜ਼ਾਰ ਜਾਈਦਾ ਆ ਤੇ ਲਿਆਉਣ ਦਾ ਯਾਦ ਹੀ ਨਹੀਂ ਰਹਿੰਦਾ। ਤੇ ਮੇਰੇ ਕੋਲ ਵੀ ਕਾਫੀ ਇਹ 20 ਸਾਲ ਪੁਰਾਣਾ ਆ ਮੇਰੇ ਕੋਲ ਵੀ ਸ਼ਟਲ ਪਿਆ। ਕਿਉਂਕਿ ਜੇ ਆਪਾਂ ਕੋਈ ਵੀ ਪੁਰਾਣੀ ਚੀਜ਼ ਨੂੰ ਸੰਭਾਲ ਕੇ ਰੱਖਾਂਗੇ ਤੇ ਉਹ ਬਿਲਕੁਲ ਵੀ ਟੁੱਟੇਗੀ ਤੇ ਨਹੀਂ। ਜਦੋਂ ਆਪਾਂ ਚੀਜ਼ ਨੂੰ ਵਰਤਾਂਗੇ ਤੇ ਉਦੋਂ ਹੀ ਉਹਦਾ ਕੋਈ ਵੀ ਮਤਲਬ ਘਸੇਗੀ ਜਾਂ ਉਹ ਟੁੱਟੇਗੀ ਚੀਜ਼। ਜੇ ਆਪਾਂ ਉਸਨੂੰ ਸੰਭਾਲ ਕੇ ਰੱਖ ਛੱਡੀਏ ਤੇ ਬਿਲਕੁਲ ਵੀ ਕੋਈ ਵੀ ਚੀਜ਼ ਜਿਹੜੀ ਉਹਨੂੰ ਆਪਾਂ ਕਈਆਂ ਸਾਲਾਂ ਤੱਕ ਸਾਂਭ ਕੇ ਰੱਖ ਸਕਦੇ ਹਾਂ ਆਪਣੀਆਂ ਯਾਦਾਂ ਲਈ।
ਇਸ ਤਰੀਕੇ ਦੇ ਨਾਲ ਆਪਾਂ ਜਿਹੜੀਆਂ ਇਹ ਟਿੱਕੀਆਂ ਆ, ਬਣਾਉਂਦੇ ਜਾਣਾ ਆ ਤੇ ਅੱਗੇ ਜਾ ਕੇ ਮੈਂ ਤੁਹਾਨੂੰ ਇੱਕ ਹੋਰ ਤਰੀਕੇ ਦੀ ਟਿੱਕੀ ਵੀ ਬਣਾਉਣੀ ਦੱਸਾਂਗੀ ਅਗਲੀ ਵੀਡੀਓ ਦੇ ਵਿੱਚ। ਉਹਦੇ ਨਾਲ ਐਕਸਟਰਾ ਧਾਗਾ ਲੱਗਣਾ ਹੈ, ਜਿਸ ਤਰ੍ਹਾਂ ਕੱਲ੍ਹ ਆਪਾਂ ਚੰਦਰਮਾ ਵਾਲੀ ਲੈਸ ਬਣਾਈ ਸੀ ਪਰਸੋਂ ਵਾਲੀ ਵੀਡੀਓ ਵਿੱਚ, ਜਿਹੜੀ 4 ਨੰਬਰ ਵਾਲੀ ਵੀਡੀਓ, ਉਹਦੇ ਵਿੱਚ ਆਪਾਂ ਚੰਦਰਮਾ ਵਾਲੀ ਲੈਸ ਜਿਸ ਤਰੀਕੇ ਦੇ ਨਾਲ ਬਣਾਈ ਸੀ, ਉਸੇ ਤਰੀਕੇ ਦੇ ਨਾਲ ਉਹ ਟਿੱਕੀ ਵੀ ਬਣੇਗੀ। ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀਡੀਓ ਵਿੱਚ। ਦੋ ਰੰਗਾਂ ਦੀ ਵੀ ਆਪਾਂ ਉਹ ਬਣਾ ਸਕਦੇ ਹਾਂ ਤੇ ਇੱਕ ਰੰਗ ਦੀ ਵੀ ਬਣਾ ਸਕਦੇ ਹਾਂ, ਜਿਸ ਤਰ੍ਹਾਂ ਤੁਹਾਨੂੰ ਪਸੰਦ ਹੋਏ। ਜੇ ਤੁਸੀਂ ਥੋੜ੍ਹੀਆਂ ਵੱਡੇ ਫਲਾਵਰ ਬਣਾਉਣੇ ਆ ਤੇ ਉਹ ਵੀ ਬਣਾ ਕੇ ਰੈਡੀ ਕਰ ਸਕਦੇ ਜੇ। ਹੁਣ ਇਹ ਚਾਰ ਬਣ ਗਿਆ, ਇੱਕ ਇੱਥੇ ਆਪਾਂ ਹੋਰ ਬਣਾਵਾਂਗੇ ਤੇ ਫਿਰ ਸਾਡਾ ਫਲਾਵਰ ਜਿਹੜਾ ਉਹ ਗੋਲ ਹੋ ਜਾਏਗਾ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਤੇ ਨੌ। ਇਹ ਲੂਪ ਜਿਹੜਾ ਇਹ ਵੀ ਤੁਸੀਂ ਵੱਡਾ ਛੋਟਾ ਬਣਾ ਸਕਦੇ ਹੋ। ਜਿਸ ਤਰ੍ਹਾਂ ਮੇਰੇ ਕੋਲ ਥੋੜ੍ਹਾ ਜਿਹਾ ਵੱਡਾ ਬਣ ਗਿਆ ਆ, ਛੋਟਾ ਵੀ ਬਣਾ ਸਕਦੇ ਹੋ, ਵੱਡਾ ਵੀ ਬਣਾ ਸਕਦੇ ਹੋ। ਇਹਦੇ ਨਾਲ ਹੀ ਬਾਅਦ ਵਿੱਚ ਜਦੋਂ ਆਪਾਂ ਇਸ ਲੈਸ ਨੂੰ ਅਟੈਚ ਕਰਨਾ ਹੈ ਆਪਣੇ ਸੂਟ ਦੇ ਨਾਲ, ਦੁਪੱਟੇ ਦੇ ਨਾਲ, ਤੇ ਇਹਨਾਂ ਦੇ ਵਿੱਚ ਹੀ ਆਪਾਂ ਟਾਂਕੇ ਜਿਹੜੇ ਉਹ ਲਾਉਣੇ ਹੁੰਦੇ ਨੇ। ਅੱਗੇ ਜਾ ਕੇ ਮੈਂ ਤੁਹਾਨੂੰ ਹੌਲੀ ਹੌਲੀ ਸਾਰਾ ਕੁਛ ਹੀ ਇਹਦੇ ਬਾਰੇ ਦੱਸਾਂਗੀ ਕਿ ਆਪਾਂ ਪੂਰਾ ਜਿਹੜਾ ਇਹਨੂੰ ਸੂਟ ਦੇ ਉੱਪਰ ਕਿਸ ਤਰ੍ਹਾਂ ਅਟੈਚ ਕਰ ਸਕਦੇ ਹਾਂ, ਵਿੱਚ ਮੋਤੀ ਕਿਸ ਤਰੀਕੇ ਦੇ ਨਾਲ ਲਾ ਸਕਦੇ ਹਾਂ। ਤੁਸੀਂ ਮੇਰੇ ਚੈਨਲ ਦੇ ਨਾਲ ਜ਼ਰੂਰ ਜੁੜੇ ਰਹਿਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਣਾ ਤਾਂ ਕਿ ਮੈਂ ਜਦੋਂ ਵੀ ਕੋਈ ਵੀਡੀਓ ਬਣਾਵਾਂ ਤੇ ਤੁਹਾਨੂੰ ਇਹਦੇ ਬਾਰੇ ਪੂਰੀ ਜਿਹੜੀ ਆ ਨੌਲੇਜ ਮਿਲ ਸਕੇ। ਤੇ ਬੈਲ ਆਈਕਨ ਨੂੰ ਵੀ ਦਬਾਉਣਾ, ਫਿਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਏਗਾ। ਇਸ ਤਰੀਕੇ ਦੇ ਨਾਲ ਆਪਾਂ ਇਹ ਪੰਜ ਜਿਹੜੀਆਂ ਛੋਟੀਆਂ ਛੋਟੀਆਂ ਟਿੱਕੀਆਂ ਬਣਾ ਲਈਆਂ ਨੇ। ਪੰਜ ਟਿੱਕੀਆਂ ਬਣਾਉਣ ਤੋਂ ਬਾਅਦ ਹੁਣ ਸਾਡਾ ਇਹ ਫਲਾਵਰ ਜਿਹੜਾ ਉਹ ਗੋਲ ਰੈਡੀ ਹੋ ਗਿਆ ਹੈ। ਵੇਖੋ, ਇਸ ਤਰੀਕੇ ਦੇ ਨਾਲ ਇੱਥੇ ਵੀ ਬਾਅਦ 'ਚ ਆਪਾਂ ਸੂਈ ਦੇ ਨਾਲ ਹੀ ਟਾਂਕਾ ਲਗਾ ਲੈਣਾ ਵਾ ਤੇ ਆਪਾਂ ਇਸ ਨੂੰ ਸੂਟ ਦੇ ਕਿਤੇ ਵੀ ਡਿਜ਼ਾਈਨ ਬਣਾ ਕੇ ਲਗਾ ਸਕਦੇ। ਇੱਥੇ ਸੈਂਟਰ ਦੇ ਵਿੱਚ ਤੁਸੀਂ ਮੋਤੀ ਲਗਾ ਸਕਦੇ ਹੋ। ਇੱਥੇ ਸਾਈਡਾਂ 'ਤੇ ਵੀ ਆਪਾਂ ਲੈਸ ਦੇ ਵਿੱਚ ਹੀ ਮੋਤੀ ਅਟੈਚ ਕਰ ਸਕਦੇ ਹਾਂ। ਅੱਗੇ ਜਾ ਕੇ ਉਹ ਵੀ ਮੈਂ ਤੁਹਾਨੂੰ ਦੱਸਾਂਗੀ। ਇਹ ਵੇਖੋ, ਮੈਂ ਹੋਰ ਵੀ ਟਿੱਕੀਆਂ ਬਣਾਈਆਂ ਹੋਈਆਂ ਨੇ। ਇਹ ਤੁਸੀਂ ਵੱਡੀਆਂ, ਛੋਟੀਆਂ, ਇਹ ਥੋੜ੍ਹੀ ਜਿਹੀ ਛੋਟੀ ਹੈ, ਇਹ ਥੋੜ੍ਹੀ ਜਿਹੀ ਵੱਡੀ ਹੈ। ਧਾਗਾ ਇਹਦੇ ਲਈ ਨਾਲ ਹੀ ਛੱਡਿਆ ਹੋਇਆ ਹੈ ਕਿ ਇਹਦੇ ਨਾਲ ਹੀ ਆਪਾਂ ਜਿਹੜਾ ਵਾ ਬਾਅਦ ਵਿੱਚ ਸੂਈ 'ਚ ਧਾਗਾ ਪਾ ਕੇ ਇਹਨੂੰ ਅਟੈਚ ਕਰ ਸਕੀਏ। ਤੇ ਇਹ ਵੇਖੋ, ਇਹ ਡਬਲ ਕਲਰ ਦੀ ਜਿਹੜੀ ਆ ਇਹ ਵੀ ਟਿੱਕੀ ਬਣਾਈ ਹੋਈ ਆ, ਬਲੈਕ ਔਰ ਵਾਈਟ। ਇਹ ਉੱਪਰ ਚੰਦਰਮੇ ਬਣੇ ਹੋਏ ਨੇ ਤੇ ਨੀਚੇ ਆ ਬਣਿਆ। ਤੁਸੀਂ ਇਸੇ ਤਰ੍ਹਾਂ ਕਈਆਂ ਰੰਗਾਂ ਦੀਆਂ ਬਣਾ ਕੇ ਤਿਆਰ ਕਰ ਸਕਦੇ ਜੇ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਲਾਈਕ ਕਰਨਾ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੀ ਅਗਲੀ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।